ਸਿੱਖ ਕੌਮ ਨੂੰ ਕਈ ਦਰਪੇਸ਼ ਮਸਲਿਆਂ ਬਾਰੇ ਅੱਜ ਸਿੱਖ ਕੌਮ ਵੱਖ-ਵੱਖ ਧਿਰਾਂ ਵਿੱਚ ਵੰਡੀ ਹੋਈ ਹੈ। ਉਸ ਦੇ ਸੰਬੰਧ ਵਿੱਚ ਅੱਜ ਅਸੀਂ ਗੱਲ ਕਰਾਂਗੇ। ਸਾਡੇ ਅੱਜ ਦੇ ਮਹਿਮਾਨ ਨੇ ਪ੍ਰੋਫੈਸਰ ਦਰਸ਼ਨ ਸਿੰਘ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਵੀ ਨੇ ਅਤੇ ਸਮੇਂ-ਸਮੇਂ ਤੇ ਆਪਣੀ ਬੁੱਧੀਜੀਵਤਾ ਦੇ ਨਾਲ ਸਿੱਖ ਕੌਮ ਨੂੰ ਕਈ ਵਾਰ ਰਾਹ ਵੀ ਦਿਖਾ ਚੁੱਕੇ ਨੇ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਸਭ ਤੋਂ ਪਹਿਲਾਂ ਅੱਜ ਆਪਾਂ ਗੱਲ ਕਰਦੇ ਹਾਂ ਕਿ ਅੱਜ ਸਿੱਖ ਕੌਮ ਜਿਹੜੀ ਹੈਗੀ ਹੈ ਵੱਖ-ਵੱਖ ਸਿਆਸੀ ਅਤੇ ਧਾਰਮਿਕ ਜਿਹੜੇ ਹੈ ਨੇ ਦਲ, ਉਹਨਾਂ ਦੇ ਵਿੱਚ ਵੰਡੀ ਹੋਈ ਹੈ, ਜਦੋਂ ਕਿ ਨਿਸ਼ਾਨਾ ਬਹੁਤ ਜ਼ਿਆਦਾ ਕਲੀਅਰ ਹੈ, ਸਪਸ਼ਟ ਹੈ ਕੌਮ ਦਾ। ਉਹ ਜਿਹੜਾ ਸਾਂਝਾ ਨਿਸ਼ਾਨਾ ਹੈ ਉਸ ਦੇ ਉੱਤੇ ਵੀ ਇਕੱਠੇ ਨਹੀਂ ਹਨ, ਜਦੋਂ ਕਿ ਉਹਨਾਂ ਨੂੰ ਸਪਸ਼ਟ ਪਤਾ ਕਿ ਉਹਨਾਂ ਦੀ ਵਿਰੋਧਤਾ ਕਿਹਦੇ ਨਾਲ ਹੈ। ਤੇ ਅਜਿਹੇ ਦੇ ਵਿੱਚ ਤੁਸੀਂ ਕੋਈ ਪ੍ਰੋਗਰਾਮ ਲੈ ਕੇ ਚੱਲੇ ਹੋ, ਕੋਈ ਏਕਤਾ ਦਾ ਕੋਈ ਸਿਧਾਂਤ ਕੰਮ ਕਰ ਸਕਦਾ ਹੈ ਅਜਿਹੇ ਮਾਹੌਲ ਦੇ ਵਿੱਚ?
ਵੀਰ ਜੀ, ਮੈਂ ਅਰਜ਼ ਕਰਾਂ, ਪਹਿਲਾਂ ਤਾਂ ਸਿੱਖ ਲਫ਼ਜ਼ ਜਿਹੜਾ ਹੈ ਉਹਦਾ ਸਿੱਧਾ ਸੰਬੰਧ ਗੁਰੂ ਨਾਲ ਹੈ। ਜਿੱਥੇ ਗੁਰੂ ਹੈ ਉੱਥੇ ਹੀ ਸਿੱਖ ਹੈ। ਜਿੱਥੇ ਸਿੱਖ ਹੈ, ਇਸ ਗੱਲ ਦਾ ਪ੍ਰਤੀਕ ਹੈ ਵੀ ਗੁਰੂ ਵੀ ਹੈ। ਜੇ ਤਾਂ ਅਸੀਂ ਗੁਰੂ ਨੂੰ ਆਪਣਾ ਨਿਸ਼ਾਨਾ ਬਣਾ ਕੇ ਇਕੱਠੇ ਹੋਵਾਂਗੇ, ਫਿਰ ਸਿੱਖ ਬਣੇਗਾ ਤੇ ਸਿੱਖ ਦਾ ਫਿਰ ਵੱਖ-ਵੱਖ ਨਿਸ਼ਾਨਾ ਨਹੀਂ ਰਹੇਗਾ, ਵੱਖਰੇ ਰਸਤੇ ਨਹੀਂ ਰਹਿਣਗੇ, ਦੁਬਿਧਾ ਨਹੀਂ ਪੈਦਾ ਹੋਏਗੀ। ਅੱਜ ਜੇ ਸਾਡੀ ਆਪਸੀ ਵਿਰੋਧਤਾ ਜਾਂ ਕਿ ਵੱਖ-ਵੱਖ, ਜਿਵੇਂ ਤੁਸੀਂ ਕਹਿੰਦੇ ਹੋ, ਧੜਿਆਂ 'ਚ ਵੰਡੇ ਹੋਏ ਹਨ, ਤਾਂ ਉਸ ਦਾ ਕਾਰਨ ਇੱਕੋ ਹੈ ਕਿ ਅਸੀਂ ਗੁਰੂ ਨੂੰ ਨਹੀਂ ਸਮਝ ਰਹੇ। ਗੁਰੂ ਸਿਧਾਂਤ ਹੈ, ਗੁਰੂ ਇੱਕੋ ਹੈ। ਬਾਣੀ ਸਤਿਗੁਰੂ ਕਹਿੰਦੇ ਨੇ ਗੁਰਬਾਣੀ ਅੰਦਰ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਜਦੋਂ ਸਾਡੀ ਬਾਣੀ ਇੱਕ ਹੋਵੇ, ਸ਼ਬਦ ਇੱਕੋ ਹੋਵੇ, ਵਿਚਾਰ ਇੱਕੋ ਹੋਵੇ, ਗੁਰੂ ਇੱਕੋ ਹੋਵੇ, ਤੇ ਵਿਰੋਧਤਾ ਕਿਵੇਂ? ਵਿਰੋਧਤਾ ਪੈਦਾ ਹੀ ਨਹੀਂ ਹੋ ਸਕਦੀ।
ਹਾਂ ਬਿਲਕੁਲ।
ਇੱਕ ਗੁਰੂ ਜਿਹੜਾ ਉਹ ਇਹ ਨਹੀਂ ਕਹਿ ਸਕਦਾ ਵੀ ਤੇਰੀ ਤੇਰਾ ਰਸਤਾ ਹੈ, ਤੇਰਾ ਰਸਤਾ ਹੈ, ਤੇਰਾ ਰਸਤਾ। ਇੱਕੋ ਗੁਰੂ ਦੀ ਇੱਕੋ ਵਿਚਾਰ।
ਪ੍ਰੋਫੈਸਰ ਸਾਹਿਬ, ਅੱਜ ਜਿਹੜੀ ਹਾਲਾਤ ਦੇ ਉੱਤੇ ਅਸੀਂ ਖੜ੍ਹੇ ਹਾਂ, ਆਪਰੇਸ਼ਨ ਬਲੂ ਸਟਾਰ ਹੁੰਦਾ ਹੈ, ਸਾਕਾ ਨੀਲਾ ਤਾਰਾ ਦੀ ਕਾਰਵਾਈ ਹੁੰਦੀ ਹੈ, ਪੂਰੀ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਜਾਂਦੇ ਨੇ ਤੇ ਸਿੱਖ ਕੌਮ ਇੱਕ ਮੰਚ ਦੇ ਉੱਤੇ ਇੱਕ ਵਾਰੀ ਦੇ ਵਿੱਚ ਇਕੱਠੀ ਹੋ ਜਾਂਦੀ ਹੈ। ਤਾਂ ਹਾਲਾਤ ਦੇ ਵਿੱਚ ਰਹੇ ਹੋ ਤੁਸੀਂ, ਉਹ ਸਾਰਾ ਕੁਝ ਦੇਖਿਆ ਉਸ ਵੇਲੇ। ਉਸ ਤੋਂ ਬਾਅਦ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਨ ਦਾ ਸੁਭਾਗ ਵੀ ਪ੍ਰਾਪਤ ਹੋਇਆ। ਉਸ ਵੇਲੇ ਤੋਂ ਲੈ ਕੇ ਹੁਣ ਤੱਕ ਹਾਲਾਤ ਜਿਹੜੇ ਹੈ ਨੇ ਬਦ ਤੋਂ ਬਦਤਰ ਹੋਏ ਨੇ। ਅਜਿਹੇ ਦੇ ਵਿੱਚ ਕੌਮ ਨੂੰ ਇੱਕ ਅਗਵਾਈ ਦੀ ਲੋੜ ਹੈ, ਤੁਸੀਂ ਕੀ ਮਹਿਸੂਸ ਕਰਦੇ ਹੋ?
ਵੀ ਮੈਂ ਅਰਜ਼ ਕਰਾਂ, ਜਿਹੜੇ ਉਹਨਾਂ ਹਾਲਾਤਾਂ ਵਿੱਚ ਜਿਹੜੇ ਤਤਪਰ ਹੋ ਗਏ ਨੇ, ਇੱਕਦਮ ਉੱਠੇ ਨੇ, ਉਹ ਜਜ਼ਬਾਤ ਅਧੀਨ, ਹਾਲਾਤ ਦੇ ਟਕਰਾਅ ਅਧੀਨ। ਜੇ ਆਪਾਂ ਕਹੀਏ ਨਾ ਵੀ ਉਹਨਾਂ ਨੂੰ ਕੋਈ ਅਗਵਾਈ ਸੀ ਜਾਂ ਕੋਈ ਫੈਸਲਾ ਕਰਕੇ ਉਹ ਇਹ ਲੜਾਈ ਲੜੇ ਨੇ, ਬਿਲਕੁਲ ਨਹੀਂ।
ਹੂੰ ਹੂੰ
ਉਹ ਹਾਲਾਤ ਵਿੱਚੋਂ ਪੈਦਾ ਹੋਏ ਸਨ।
ਕਿਸੇ ਜ਼ਿਆਦਤੀ ਚੋਂ ਜਨਮ ਲਿਆ ਸੀ ਉਸ ਬਗਾਵਤ ਨੇ ਉਸ। ਲੇਕਿਨ ਜਿਹਨੂੰ ਜਦੋਂ ਤੁਸੀਂ ਲਾਈਫ ਜਿਉਣੀ ਹੁੰਦੀ, ਉਦੋਂ ਤੁਹਾਨੂੰ ਅਗਵਾਈ ਦੀ ਲੋੜ ਹੁੰਦੀ ਹੈ। ਉਹ ਸਾਡੇ 'ਚ ਕਿਉਂ ਨਹੀਂ ਪੈਦਾ ਹੋ ਰਹੀ? ਕਿਉਂਕਿ ਅਸੀਂ ਮਨੁੱਖਾਂ ਤੇ ਨਿਰਭਰ ਕਰ ਰਹੇ ਹਾਂ। ਮਨੁੱਖ ਜਿਹੜਾ ਹੈ ਉਹਨੂੰ ਇਹ ਨਹੀਂ ਸਮਝ ਆ ਰਹੀ ਕਿ ਕਿਸ ਆਧਾਰ ਤੇ ਉਹ ਆਪਣਾ ਪ੍ਰੋਗਰਾਮ ਆਪ ਆਪਣੇ ਜੀਵਨ ਲਈ ਬਣਾਏ ਜਾਂ ਆਪਣੀ ਕੌਮ ਦੇ ਜੀਵਨ ਲਈ ਅਗਵਾਈ ਕਰੇ।
ਹੂੰ।
ਸਾਡੇ ਕੋਲ ਇੱਕੋ ਤਰੀਕਾ ਹੈ ਵੀ ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਬਖਸ਼ੇ ਹੋਏ ਸਿਧਾਂਤ ਨੂੰ ਤੇ ਅਗਵਾਈ ਨੂੰ, ਜੀਵਨ ਸ਼ੈਲੀ ਨੂੰ ਅਪਣਾ ਕੇ ਉਹਦੇ ਅਨੁਸਾਰ ਤੁਰੀਏ ਤੇ ਕੌਮ ਨੂੰ ਵੀ ਉਹਦੇ ਅਨੁਸਾਰ ਹੀ ਅਗਵਾਈ ਦੇਈਏ, ਫਿਰ ਤਾਂ ਹੋ ਸਕਦਾ। ਲੇਕਿਨ ਅੱਜ ਕੀ ਹੈ? ਅੱਜ ਅਸੀਂ ਪੰਥ ਸ਼ਬਦ ਵੀ ਮਨੁੱਖਾਂ ਵਿੱਚ ਵੰਡ ਦਿੱਤਾ ਹੈ ਵੱਖ-ਵੱਖ ਕਿਸਮ ਦੇ। ਅਸੀਂ ਮਨੁੱਖੀ ਵਿਚਾਰਧਾਰਾ ਨੂੰ ਗੁਰੂ ਦੀ ਵਿਚਾਰਧਾਰਾ ਨਾ ਸਮਝ ਕੇ ਮਨੁੱਖੀ ਵਿਚਾਰਧਾਰਾ ਨੂੰ ਜ਼ਿਆਦਾ ਅਗਵਾਈ ਦੇ ਰਹੇ ਹਾਂ। ਉਹਦਾ ਨਤੀਜਾ ਹੈ ਹਰ ਮਨੁੱਖ ਦੀ ਆਪਣੀ ਵਿਚਾਰਧਾਰਾ ਹੁੰਦੀ ਹੈ, ਆਪਣੇ ਉਹਦੇ ਮੁਫਾਜ਼ ਹੁੰਦੇ ਨੇ, ਉਹਨਾਂ ਵਿੱਚ ਅਸੀਂ ਵੰਡੇ ਹੋਏ ਹਾਂ। ਕੌਮ ਵੀ ਧੜਿਆਂ ਵਿੱਚ ਵੰਡੀ ਹੋਈ ਹੈ। ਜੇ ਅਸੀਂ ਕੋਈ ਜ਼ਰੂਰੀ ਚਾਹੁੰਦੇ ਹਾਂ, ਅਸੀਂ ਇੱਕ ਲਫ਼ਜ਼ ਜਦੋਂ ਅਸੀਂ ਆਪਣੇ ਜਥੇਬੰਦਕ ਰੂਪ ਲਹਿਰ ਸ਼ੁਰੂ ਕੀਤੀ ਹੈ, ਉਹਦਾ ਇੱਕ ਨਾਮ ਨਿਸ਼ਚਿਤ ਕਰਨ ਲੱਗਿਆ ਸਾਡੇ ਸਾਹਮਣੇ ਆਇਆ ਸੀ। ਕਈਆਂ ਨੇ ਆਖਿਆ ਜੀ ਇਹ ਕਿਵੇਂ ਹੋ ਸਕਦਾ? ਅਸੀਂ ਆਖਿਆ ਵੀ ਲਫ਼ਜ਼ ਸਨ Gurugranthdakhalsa Panth। ਕਿਉਂ ਲਿਖਿਆ ਸੀ ਇਹ ਲਫ਼ਜ਼?
ਹੂੰ।
ਇਹ ਨਹੀਂ ਕਿ ਪੰਥ ਕੋਈ ਵੱਖਰਾ ਖੜਾ ਕੀਤਾ ਸੀ।
ਹਾਂਜੀ।
ਕਈਆਂ ਨੇ ਆਖਿਆ ਜੀ ਇਹ ਵੱਖਰਾ ਪੰਥ ਖੜਾ ਹੋ ਗਿਆ, ਪਹਿਲਾ ਪੰਥ ਪੰਥ ਨਹੀਂ ਸੀ। ਅਸਲ ਵਿੱਚ ਕੀ ਹੈ, ਗੁਰੂ ਗ੍ਰੰਥ ਦਾ ਜਿਹੜਾ ਸਿਧਾਂਤ ਹੈ ਉਹੋ ਹੀ ਪੰਥ ਹੈ। ਪੰਥ ਦਾ ਮਤਲਬ ਹੁੰਦਾ ਰਸਤਾ, ਉਹੋ ਹੀ ਪੰਥ ਹੈ ਜੋ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਹੈ। ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਅਨੁਕੂਲ ਹੋ ਕੇ ਉਹਦੀ ਅਗਵਾਈ ਵਿੱਚ ਜਿਉਂਦਾ, ਉਹੋ ਹੀ ਪੰਥ ਹੈ, ਉਹੀ ਖਾਲਸਾ ਹੈ।
ਬਿਲਕੁਲ।
ਇਸ ਲਈ ਅਸੀਂ ਖਾਲਸਾ ਪੰਥ ਲਫ਼ਜ਼ ਇਕੱਠਾ ਕੀਤਾ ਗੁਰੂ ਗ੍ਰੰਥ ਨਾਲ ਜੋੜ ਕੇ। ਜਦੋਂ ਅਸੀਂ ਗੁਰੂ ਗ੍ਰੰਥ ਦੇ ਘੇਰੇ ਤੇ ਰੋਸ਼ਨੀ ਤੋਂ ਬਾਹਰ ਨਿਕਲਨੇ ਹਾਂ ਤੇ ਆਪਣਾ ਆਪਣੀ ਵਿਚਾਰ, ਆਪਣੀ ਆਪਣੀ ਸੋਚ ਨੂੰ ਅਸੀਂ ਲਾਗੂ ਕਰਨ ਦੀ ਕੋਸ਼ਿਸ਼ ਕਰਨੇ ਹਾਂ, ਤਾਂ ਫਿਰ ਉਹ ਖਾਲਸਾ ਪੰਥ ਨਹੀਂ ਰਹਿੰਦਾ ਜਿਹੜਾ ਗੁਰੂ ਦੀ ਅਗਵਾਈ ਵਿੱਚ ਕਦੀ ਗੁਰੂ ਦਸਮ ਪਾਤਸ਼ਾਹ ਜੀ ਨੇ ਵੀ ਖਾਲਸਾ ਪੰਥ ਸਾਜ ਕੇ ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਖੜਾ ਕੀਤਾ ਸੀ।
ਕੀਤਾ ਸੀ।
ਸੋ ਆਹ ਦੁਖਾਂਤ ਵਾਪਰ ਰਿਹਾ, ਸਾਨੂੰ ਲੀਡਰਸ਼ਿਪ ਦੀ ਲੋੜ ਹੈ, ਇਹ ਨਹੀਂ ਗੱਲ ਵੀ ਕੌਮ ਨੂੰ ਨਹੀਂ ਲੋੜ, ਲੇਕਿਨ ਲੀਡਰ ਉਹ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਰੋਸ਼ਨੀ ਰੂਪੀ ਦੀਵਾ ਲੈ ਕੇ ਅਗਵਾਈ ਕਰੇ ਤੇ ਸਾਰਿਆਂ ਨੂੰ ਉੱਧਰ ਤੋਰੇ। ਜਿਹੜਾ ਆਪਣੀ ਸੋਚ ਨਾਲ, ਗੁਰੂ ਸਾਹਿਬ ਨੇ ਬਾਣੀ ਵਿੱਚ ਵੀ ਆਖਿਆ, ਜਬ ਇਨ ਆਪਣੀ ਆਪਣੀ ਧਾਰੀ ਤਬ ਇਸਕੋ ਹੈ ਮੁਸ਼ਕਲ ਭਾਰੀ। ਗੁਰਬਾਣੀ ਦਾ ਫੈਸਲਾ। ਜਦੋਂ ਤੱਕ ਅਸੀਂ ਆਪਣੀ ਆਪਣੀ ਵਿਚਾਰਧਾਰਾ ਲਾਗੂ ਕਰਾਂਗੇ, ਵੱਖ-ਵੱਖ ਧੜਿਆਂ 'ਚ ਵੰਡੇ ਹੋਏ, ਭਾਵੇਂ ਉਹ ਧੜੇ ਸਿਆਸੀ ਹੋਣ ਨਾਮ ਥੱਲੇ ਹੋਣ, ਭਾਵੇਂ ਉਹ ਧਾਰਮਿਕ ਨਾਮ ਥੱਲੇ ਹੋਣ, ਜਦੋਂ ਤੱਕ ਆਹ ਹੁਣ ਡੇਰੇ ਵੇਖ ਲਓ, ਵੱਖ-ਵੱਖ ਤਰੀਕਾਂ ਦੇ ਧੜੇ ਨੇ, ਹਾਲਾਂਕਿ ਸਾਰੇ ਧਾਰਮਿਕ ਆਉਂਦੇ ਨੇ, ਪਰ ਉਹਨਾਂ ਦੀ ਆਪਸੀ ਵੀ ਮਰਿਆਦਾ ਨਹੀਂ ਮਿਲਦੀ, ਇਕੱਠੇ ਨਹੀਂ ਹੁੰਦੇ।
ਨਹੀਂ ਮਿਲਦੀ ਹੈਗੀ, ਇਸ ਦੇ ਨਾਲ ਹੀ ਇੱਕ ਹੋਰ ਸਭ ਤੋਂ ਵੱਡੀ ਜਿਹੜੀ ਗੱਲ ਮਹਿਸੂਸ ਕੀਤੀ ਜਾ ਰਹੀ ਹੈ ਕਿ ਇੱਕ ਜਿਸ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਜਿਸ ਝੰਡੇ ਥੱਲੇ ਉਹਨਾਂ ਨੇ ਚੋਣ ਲੜੀ ਪਾਰਟੀ ਦੇ, ਉਸ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਹੈ।
ਇਸੇ ਤਰ੍ਹਾਂ ਸਿਆਸੀ
ਸ਼੍ਰੋਮਣੀ ਅਕਾਲੀ, ਕੀ ਤੁਸੀਂ ਸਹਿਮਤ ਹੋ ਕਿ ਅੱਜ ਉਹ ਪੰਥ ਦਾ ਜਿਹੜਾ ਨਾਮ ਹੈ ਸ਼੍ਰੋਮਣੀ ਅਕਾਲੀ, ਉਸ ਦੀ ਪ੍ਰਤੀਨਿਧਤਾ ਉਹ ਕਰਦੇ ਨੇ?
ਵਿੱਚ ਆਪਣੀ ਪਾਰਟੀ ਦਾ ਜਾਂ ਆਪਣੇ ਧੜੇ ਦਾ ਨਾਮ ਰੱਖਣਾ ਉਹਨਾਂ ਦਾ ਹੱਕ ਹੈ, ਜੋ ਉਹਨਾਂ ਰੱਖਿਆ। ਸਵਾਲ ਕਿ ਬਾਕੀ ਧੜੇ ਜੇ ਉਹਨੂੰ ਸ਼੍ਰੋਮਣੀ ਮੰਨ ਲੈਣ ਤੇ ਫਿਰ ਬਾਕੀ ਧੜਿਆਂ ਦੀ ਵੈਲਿਊ ਕੀ ਰਹਿੰਦੀ, ਫਿਰ ਧੜੇ ਬਣੇ ਕਿਉਂ? ਇਹਦਾ ਮਤਲਬ ਸਾਬਤ ਹੁੰਦਾ ਹੈ ਕਿ ਬਾਕੀ ਧੜਿਆਂ ਨੇ ਉਹਨਾਂ ਨੂੰ ਸ਼੍ਰੋਮਣੀ ਨਹੀਂ ਮੰਨਿਆ। ਉਹ ਗੱਲ ਵੱਖਰੀ ਹੈ। ਆਪਣਾ ਨਾਮ ਰੱਖਣ ਦੇ ਨਾਲ ਸਾਡਾ ਕੋਈ ਵਿਰੋਧ ਨਹੀਂ, ਨਾ ਅਸੀਂ ਉਹਨਾਂ ਨੂੰ ਆਪਣੀ ਕੋਈ ਰਾਏ ਦੇ ਸਕਦੇ ਹਾਂ ਤੁਸੀਂ ਇਹ ਨਾਂ ਕਿਉਂ ਰੱਖਿਆ ਕੋਈ ਤਰ੍ਹਾਂ।
ਪਰ ਪਰ ਪ੍ਰੋਫੈਸਰ ਸਾਹਿਬ, ਇਹਦੇ ਨਾਲ ਇਹਦੇ ਨਾਲ ਫਰਕ ਤਾਂ ਪੈਂਦਾ, ਕਿਉਂਕਿ ਜਦੋਂ ਜਿਹੜਾ ਪੰਜਾਬ ਦੀ ਬਹੁ ਗਿਣਤੀ ਸਿੱਖਾਂ ਦੀ ਹੈ, ਚਾਹੇ ਉਹ ਕਿਸਾਨੀ ਨਾਲ ਸੰਬੰਧਿਤ ਨੇ, ਜਦੋਂ ਸ਼ਬਦ ਦੇਖਦੇ ਨੇ ਸ਼੍ਰੋਮਣੀ ਅਕਾਲੀ ਕਿ ਪੰਥ ਦੀ ਪਾਰਟੀ ਹੈ ਤੇ ਤਕੜੀ ਨੂੰ ਹੀ ਮੋਹਰ ਲਾਉਣੀ ਹੈ ਤੇ ਉਹਨਾਂ ਨੂੰ ਹੀ ਵੋਟ ਪਾਉਣੀ ਹੈ, ਉਹਦੇ ਵਿੱਚ ਅੱਧੇ ਤੋਂ ਵੱਧ ਫੀਸਦੀ ਜਿਹੜੇ ਲੋਕ ਨੇ ਪ੍ਰਭਾਵਿਤ ਹੋ ਕੇ ਉਧਰ ਵੋਟਾਂ ਪਾਉਂਦੇ ਨੇ।
ਪਰ ਸ਼੍ਰੋਮਣੀ ਨਹੀਂ ਪੈਂਦਾ, ਪਰ ਮੈਂ ਕਿਹਾ ਕਰਾਂ, ਪਰ ਜਿ ਜਿੰਨਾ ਨਾਮ ਰੱਖਣਾ ਹੁੰਦਾ ਹੈ ਉਹ ਵੀ ਇਹ ਸੋਚ ਕੇ ਹੀ ਰੱਖਦੇ ਨੇ ਤਾਂ ਕਿ ਸਾਡੇ ਨਾਂ ਦਾ ਪ੍ਰਭਾਵ ਕਿਵੇਂ ਵਧੇ, ਕਿਵੇਂ ਅਸੀਂ ਕਾਮਯਾਬ ਹੋਈਏ।
ਹਾਲਾਂਕਿ
ਇਸ ਲਈ ਨਾਮ ਰੱਖਣਾ ਉਹਨਾਂ ਦਾ ਹੱਕ ਹੈ, ਇਹ ਇੱਕ ਵੱਖਰੀ ਗੱਲ।
ਨਹੀਂ, ਨਾਲ ਹੀ ਇਹ ਵੀ ਗੱਲ ਹੈ ਕਿ ਬਹੁਤੇ ਸਿੱਖ ਇਹ ਸੋਚਦੇ ਨੇ ਕਿ ਇਸ ਪਾਰਟੀ ਦੇ ਜਿਹੜੇ ਜਥੇਦਾਰ ਥਾਪੇ ਜਾਂਦੇ ਨੇ, ਸ਼੍ਰੀ ਅਕਾਲ ਤਖਤ ਦੇ ਜਥੇਦਾਰ, ਹੁਣ ਤਾਂ ਇੱਕ ਸਟੈਂਪ ਮੰਨੇ ਜਾਣ ਲੱਗ ਲੱਗ ਪਏ ਨੇ, ਰਬੜ ਸਟੈਂਪ, ਕਿ ਉਹਨਾਂ ਦੇ ਕਹਿਣ 'ਤੇ ਹੀ ਪਰਚੀਆਂ ਖੁੱਲ੍ਹਦੀਆਂ ਨੇ, ਉਹਨਾਂ ਦੇ ਕਹਿਣ 'ਤੇ ਹੀ ਫੈਸਲੇ ਲਏ ਜਾਂਦੇ ਨੇ, ਕਿੱਧਰ ਫੈਸਲਾ ਲੈਣਾ, ਕਿੱਧਰ ਨਹੀਂ ਫੈਸਲਾ ਲੈਣਾ। ਇਹ ਗੱਲ ਜਿਹੜੇ ਬੁੱਧੀਜੀਵੀ ਸਿੱਖ ਨੇ ਜਾਂ ਇੰਟਰਨੈਟ ਨੂੰ ਸੋਸ਼ਲ ਨੈਟਵਰਕ ਸਾਈਟਸ 'ਤੇ ਜਾਂਦੇ ਨੇ ਉਹਨਾਂ ਨੂੰ ਪਤਾ, ਉਹਨਾਂ ਦੀ ਗਿਣਤੀ ਬਹੁਤ ਘੱਟ ਹੈ। ਬਹੁਤੇ ਜਿਹੜੇ ਸਿੱਖ ਨੇ ਉਹਨਾਂ ਦੇ ਫੈਸਲਿਆਂ ਨੂੰ ਮੰਨਦੇ ਨੇ, ਕੋਈ ਕਿੰਤੂ ਪਰੰਤੂ ਨਹੀਂ ਕਰਦਾ।
ਐਸੀ ਗੱਲ ਨਹੀਂ, ਹੁਣ ਜਾਗਰਤੀ ਆ ਰਹੀ ਹੈ। ਹੁਣ ਬਹੁਤਾਤ ਸਿੱਖ ਜਿਹੜਾ ਆਪਾਂ ਕਹਿੰਦੇ ਹਾਂ ਨਾ, ਉਹਨਾਂ ਦੇ ਫੈਸਲੇ ਨੂੰ ਮੰਨਦਾ ਹੈ, ਉਹ ਮੰਨਦਾ ਨਹੀਂ, ਪ੍ਰੈਸ਼ਰ ਥੱਲੇ ਉਹਨੂੰ ਮੰਨਣਾ ਪੈਂਦਾ ਹੈ, ਕਿਉਂਕਿ ਸਰਕਾਰ ਵੀ ਉਹਨਾਂ ਦੀ ਪਿੱਠ 'ਤੇ ਖੜ੍ਹੀ ਹੈ। ਆਪੇ ਤੁਸੀਂ ਮੰਨਦੇ ਹੋ ਵੀ ਇੱਕ ਸ਼੍ਰੋਮਣੀ ਅਖਵਾਉਣ ਵਾਲਾ ਅਕਾਲੀ ਦਲ ਉਹਨਾਂ ਦੀ ਪਿੱਠ 'ਤੇ ਖੜ੍ਹਾ, ਇਸ ਲਈ ਉਹਨਾਂ ਦੀ ਹਰ ਗੱਲ ਲੋਕਾਂ ਨੂੰ ਮਜਬੂਰਨ ਮੰਨਣੀ ਪੈਂਦੀ ਹੈ।
ਹੂੰ
ਕੁਛ ਲੋਕ ਉਹ ਨੇ ਜਿਹੜੇ ਉਹਨਾਂ ਦੇ ਪ੍ਰੈਸ਼ਰ ਥੱਲੇ ਗੱਲ ਮੰਨਦੇ ਨੇ, ਆਪਾਂ ਕਹੀਏ ਵੀ ਉਹ ਆਤਮਿਕ ਤੌਰ 'ਤੇ ਮੰਨਦੇ ਨੇ। ਉਹ ਜਾਗਰਤੀ ਇੰਨੀ ਆ ਰਹੀ ਹੈ ਕਿ ਹਰ ਸਿੱਖ ਜਾਗ ਪਿਆ ਵੀ ਕੀ ਜੋ ਕੁਝ ਉੱਥੋਂ ਹੋ ਰਿਹਾ ਠੀਕ ਹੋ ਰਿਹਾ। ਵੈਸੇ ਹੀ ਗੁਰਮਤਿ ਅਨੁਸਾਰ ਦੇਖੀਏ ਤਾਂ ਸਿਆਸਤ ਜਿਹੜੀ ਉਹ ਧਰਮ ਦੇ ਅਧੀਨ ਹੋਣੀ ਚਾਹੀਦੀ। ਧਾਰਮਿਕ ਅਸਥਾਨਾਂ 'ਤੇ ਧਰਮ ਸਿਧਾਂਤ ਨੂੰ ਪ੍ਰਾਪਤ ਕਰਕੇ ਸਿਆਸੀ ਲੋਕ ਆਪਣੇ ਸਿਆਸੀ ਸਤ੍ਹਾ ਵਿੱਚ ਧਰਮ ਦੀ ਵਰਤੋਂ ਕਰਨ, ਉਹਦੀ ਅਗਵਾਈ ਕਰਨ। ਧਰਮ ਸਿਖਾ ਰਿਹਾ ਤੂੰ ਇਨਸਾਫ ਕਰ, ਧਰਮ ਸਿਖਾ ਰਿਹਾ ਕਿਸੇ ਨਾਲ ਜ਼ਿਆਦਤੀ ਨਾ ਹੋਵੇ, ਤਾਂ ਉਹਦੀ ਇਸ ਲਈ ਅਸੀਂ ਧਰਮ ਦੀ ਅਗਵਾਈ ਸਿਆਸੀ ਲੋਕਾਂ ਨੇ ਲੈਣੀ ਸੀ।
ਹੂੰ
ਪਰ ਹੁਣ ਉਸ ਦੇ ਉਲਟ ਹੋ ਰਿਹਾ। ਹੁਣ ਧਾਰਮਿਕ ਲੋਕ ਜਿਹੜੇ ਨੇ ਉਹ ਸਿਆਸੀ ਲੋਕਾਂ ਕੋਲੋਂ ਅਗਵਾਈ ਲੈ ਰਹੇ ਨੇ, ਸਿਆਸੀ ਲੋਕ ਧਾਰਮਿਕ ਲੋਕਾਂ ਨੂੰ ਵਰਤ ਰਹੇ ਨੇ। ਇਹ ਅੱਜ ਦੀ ਗੱਲ ਨਹੀਂ, ਮੈਂ ਪੁਰਾਣੀ ਵੀ ਜਦੋਂ ਹਿਸਟਰੀ ਪੜ੍ਹਨਾ ਉਦੋਂ ਵੀ ਇਹੋ ਸੀ।
ਆਦਿ ਕਾਲ ਤੋਂ ਚੱਲਿਆ ਆ ਰਿਹਾ।
ਜਦੋਂ ਕਦੀ ਮੈਂ ਕਈ ਵਾਰ ਐਗਜ਼ਾਮਪਲ ਦੇਣਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨ ਦਾ ਫੈਸਲਾ ਤਾਂ ਕਰਦਾ ਔਰੰਗਜ਼ੇਬ, ਪਰ ਫਤਵਾ ਕਾਜ਼ੀ ਕੋਲੋਂ ਤੋਂ ਆਉਂਦਾ।
ਹੂੰ ਹੂੰ ਹੂੰ
ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦਾ ਫੈਸਲਾ ਤਾਂ ਕਰਦਾ ਵਜੀਦਾ, ਪਰ ਫਤਵਾ ਕਾਜ਼ੀ ਕੋਲੋਂ ਤੋਂ ਆਉਂਦਾ।
ਹੂੰ ਹੂੰ ਬਿਲਕੁਲ।
ਇਹਦਾ ਮਤਲਬ ਜਦੋਂ ਵੀ ਸਿਆਸੀ ਸੱਤਾ ਦੀ ਸ਼ਕਤੀ ਵਾਲੇ ਬੰਦੇ ਨੇ ਦੀ ਉਹਦੀ ਚੱਲੀ ਹੈ, ਉਹਨੇ ਧਰਮ ਦੀ ਦੁਰਵਰਤੋਂ ਕੀਤੀ ਹੈ। ਸੋ ਮੈਂ ਸਮਝਦਾ ਇਹ ਦੁਰਵਰਤੋਂ ਨਹੀਂ ਹੋਣੀ ਚਾਹੀਦੀ, ਤਾਂ ਕਿ
ਤੇ ਜਿਹੜਾ ਵੀ ਵਿਅਕਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਦੀ ਪਦਵੀ ਤੇ ਬੈਠਦਾ, ਉਹ ਕਦੋਂ ਤੱਕ ਜਾਗਰੂਕ ਹੋਏਗਾ, ਕਦੋਂ ਸਿੱਖ ਕੌਮ ਦੇ ਭਾਗ ਖੁੱਲਣਗੇ?
ਉਹ ਉਦੋਂ ਜਾਗਰੂਕ ਹੋਏਗਾ ਜਦੋਂ ਉਹ, ਆਪਾਂ ਦੂਜੇ ਲਫ਼ਜ਼ਾਂ 'ਚ ਕਹਾਂਗੇ, ਬੇਮੁਹਤਾਜ ਹੋਏਗਾ, ਬੇਮੁਹਤਾਜ ਹੋਏਗਾ, ਧਰਮ ਸਿਧਾਂਤ ਦਾ ਜਾਣੂ ਹੋਏਗਾ। ਜਦੋਂ ਕੋਈ ਆਦਮੀ ਕਿਸੇ ਤਨਖਾਹ ਜਾਂ ਆਪਣੀ ਚੌਧਰ ਜਾਂ ਆਪਣੀ ਪਦਵੀ ਨਾਲ ਜੁੜਿਆ ਰਹੇਗਾ, ਉਦੋਂ ਤੱਕ ਉਹ ਸੱਚ ਸੱਚ ਨਹੀਂ। ਮੈਂ ਤੁਹਾਨੂੰ ਦੱਸਦੀ ਆਪਣੀ ਹੱਡ ਬੀਤੀ, ਚੰਗੀ ਤਾਂ ਨਹੀਂ ਲੱਗਦੀ ਪਰ ਤੁਹਾਨੂੰ ਸੁਣਾਉਣਾ।
ਬਿਲਕੁਲ।
ਮੇਰੇ ਕੋਲ ਜਦੋਂ ਇਹ ਆਏ ਵੀ ਸੇਵਾ ਵਿੱਚ ਮੈਂ ਚੱਲਾਂ, ਉਹ ਬੜੀ ਬੜੀ ਲੰਬੀ ਚੌੜੀ ਕਹਾਣੀ ਹੈ, ਮੈਂ ਆਪਣੀ ਕਿਤਾਬ ਲਿਖ ਰਿਹਾ ਉਹਦੇ ਵਿੱਚ। ਅੱਛਾ, ਉਦੋਂ ਮੈਂ ਇਹਨਾਂ ਨੂੰ ਸਪਸ਼ਟ ਗੱਲ ਕਹੀ ਸੀ ਕਿ ਮੈਂ ਤੁਹਾਡਾ ਮੁਲਾਜ਼ਮ ਨਹੀਂ ਹੋਣਾ, ਮੈਂ ਤੁਹਾਡੇ ਕੋਲੋਂ ਤਨਖਾਹ ਨਹੀਂ ਲੈਣੀ। ਜੇ ਮੈਂ ਤਨਖਾਹਦਾਰ ਮੁਲਾਜ਼ਮ ਹੋ ਗਿਆ ਤੇ ਫਿਰ ਮੈਂ ਸੱਚ ਤੇ ਪਹਿਰਾ ਨਹੀਂ ਦੇ ਸਕਦਾ।
ਬਿਲਕੁਲ।
ਔਰ ਅੱਜ ਵੀ ਮੈਂ ਇਹ ਗੱਲ ਫਖਰ ਨਾਲ ਕਹਿਣਾ ਕਿ ਮੈਨੂੰ ਦਿਖਾ ਦੇਣ ਕੋਈ ਇੱਕ ਮੇਰੇ ਐਸਾ ਵੋਚਰ ਜਿਹਦੇ ਤੇ ਮੇਰੀ ਤਨਖਾਹ ਦੇ ਸਾਈਨ ਹੋਣ। ਹਾਂਜੀ, ਮੈਂ ਤਨਖਾਹ ਨਹੀਂ ਲਈ, ਇਸੇ ਲਈ ਨਹੀਂ ਲਈ। ਮੁਲਾਜ਼ਮ ਹੋਣ ਲਈ ਕੋਈ ਮੇਰੀ ਐਪਲੀਕੇਸ਼ਨ ਦਿਖਾ ਦੇਣ, ਉਹਦਾ ਕਾਰਨ ਸਿਰਫ ਹੋਰ ਕੋਈ ਨਹੀਂ, ਇਹ ਹਉਮੈ ਨਹੀਂ ਸੀ, ਇਹ ਇਸੇ ਗੱਲ ਲਈ ਸੀ ਕਿ ਉਹ ਤਖਤ ਸਥਾਨ ਐਸਾ ਹੈ ਜਿੱਥੇ ਬੇਮੁਹਤਾਜ ਹੋ ਕੇ ਸੱਚ ਦੀ ਗੱਲ ਕਰਨ ਨਾਲ ਹੀ ਉਸ ਅਸਥਾਨ ਦਾ ਮਾਣ ਸਨਮਾਨ ਬਣੇਗਾ।
ਬਣੇਗਾ, ਬਿਲਕੁਲ।
ਤੇ ਜੇ ਆਪਾਂ ਤਨਖਾਹਾਂ ਨਾਲ ਤੇ ਉੱਥੋਂ ਦੀ ਨੌਕਰੀਆਂ ਨਾਲ ਤੇ ਪਦਵੀਆਂ ਨਾਲ ਜੁੜ ਜਾਵਾਂਗੇ ਤਾਂ ਫਿਰ ਅਸੀਂ ਅੱਜ ਜਿਨ੍ਹਾਂ ਦੀ ਹੱਥ ਸ਼ਕਤੀ ਹੈ ਉਹਨਾਂ ਦੇ ਮੁਲਾਜ਼ਮ ਹੋ ਕੇ ਤੇ ਗੁਲਾਮ ਹੋ ਕੇ ਰਵਾਂਗੇ। ਫਿਰ ਸਾਡੇ ਆਪਣੇ ਫੈਸਲੇ ਵੀ ਨਹੀਂ ਰਹਿਣੇ, ਫਿਰ ਨਾ ਧਰਮ ਦਾ ਚੱਲੇਗਾ ਨਾ ਤਖਤ ਸਾਹਿਬ ਦਾ ਚੱਲੇਗਾ, ਪਰ ਫੈਸਲੇ ਕਿਤੋਂ ਹੋਰ ਆਉਣਗੇ। ਇਹ ਚੀਜ਼ਾਂ ਸਾਨੂੰ ਬਰਬਾਦ ਕਰ ਰਹੀਆਂ ਨੇ। ਸਾਡਾ ਵਿਰੋਧ ਜ਼ਾਤੀ ਨਹੀਂ, ਅਸੀਂ ਕਹਿੰਦੇ ਹਾਂ ਧਰਮ ਸਿਧਾਂਤ ਨੂੰ ਆਜ਼ਾਦ ਕਰ ਦਿਓ। ਉਹ ਧਰਮ ਸਿਧਾਂਤ ਤੇ ਧਰਮ ਦਾ ਸਥਾਨ ਜਿਹੜੇ ਨੇ, ਧਾਰਮਿਕ ਵਿਅਕਤੀ ਜਿਹੜੇ ਨੇ, ਉਹ ਕਦੀ ਵੀ ਕਿਸੇ ਦਾ ਹਥਿਆਰ ਨਾ ਬਣਨ, ਨਾ ਹੀ ਬਲਕਿ ਜਿਹੜੇ ਸਿੱਖ ਸਿਆਸਤ ਹੈ ਉਹਨਾਂ ਦਾ ਆਪਣਾ ਫਰਜ਼ ਬਣਦਾ ਹੈ ਕਿ ਜੇ ਉਹ ਸੱਚਮੁੱਚ ਸਿੱਖ ਸਿਧਾਂਤ ਨੂੰ ਉਜਲਾ ਦੇਖਣਾ ਚਾਹੁੰਦੇ ਨੇ ਵੀ ਹਰ ਆਦਮੀ ਸਤਿਕਾਰ ਨਾਲ ਸਿਰ ਝੁਕਾਏ, ਜਿਵੇਂ ਮੈਂ ਹੁਣੇ ਅਰਜ਼ ਕੀਤੀ।
ਹੂੰ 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 ਹੂੰ
ਹੁਣ ਲੋਕ ਡਰ ਨਾਲ ਸਿਰ ਝੁ ਜਿਹੜੇ ਝੁਕਾ ਵੀ ਰਹੇ ਨੇ ਗਿਣਤੀ 'ਚ, ਉਹ ਡਰ ਨਾਲ ਬਹੁਤੇ ਝੁਕਾ ਰਹੇ ਨੇ।
ਸਤਿਕਾਰ ਨਾਲ ਨਹੀਂ ਝੁਕਾ ਰਹੇ।
ਜੇ ਆਪਾਂ ਸਮਝਦੇ ਹਾਂ, ਸਿਆਸੀ ਲੋਕਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਜੇ ਉਹ ਸਮਝਦੇ ਨੇ, ਇੰਨਾ ਕੁ ਆਪਣੇ ਡਿਊਟੀ ਤੇ ਫਰਜ਼ ਸਮਝਦੇ ਨੇ ਕਿ ਧਰਮ ਸਿਧਾਂਤ ਤੇ ਧਰਮ ਸਥਾਨਾਂ ਦਾ ਜਾਂ ਧਾਰਮਿਕ ਸ਼ਕਤੀ ਦੇ ਅੱਗੇ ਲੋਕ ਸ਼ਰਧਾ ਨਾਲ ਸਿਰ ਝੁਕਾਉਣ, ਤਾਂ ਉਹਨਾਂ ਨੂੰ ਆਪਣੀ ਸਿਆਸੀ ਸੱਤਾ ਦੀ ਸ਼ਕਤੀ ਪਿੱਛੇ ਹਟਾ ਕੇ ਉਹਦਾ ਆਪ ਗੁਲਾਮ ਹੋਣਾ ਚਾਹੀਦਾ, ਧਰਮ ਦਾ ਆਪਣਾ ਗੁਲਾਮ ਨਹੀਂ।
ਪ੍ਰੋਫੈਸਰ ਸਾਹਿਬ, ਹੁਣ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਗੁਰੂ ਸਿਧਾਂਤ ਦੀ ਗੱਲ ਕੀਤੀ ਹੈ ਤੁਸੀਂ, ਗੁਰੂ ਸਿਧਾਂਤ ਕਰਕੇ ਤੁਸੀਂ ਕਾਫੀ ਚਰਚਾ ਦੇ ਵਿੱਚ ਰਹਿੰਦੇ ਹੋ, ਹਮੇਸ਼ਾ ਹੀ ਵੱਖ-ਵੱਖ ਵਿਸ਼ਿਆਂ ਦੇ ਉੱਤੇ ਚਰਚਾ ਚੱਲਦੀ ਰਹਿੰਦੀ ਹੈ, ਕਾਫੀ ਲੋਕ ਤੁਹਾਡੀ ਵਿਰੋਧਤਾ ਵੀ ਕਰਦੇ ਨੇ। ਇਹ ਵਿਰੋਧਤਾ ਜਿਹੜੀ ਹੈ ਕਿ ਜਿਹੜੇ ਇੱਕ ਧਿਰ ਦੇ ਲੋਕ ਨੇ, ਖਾਸ ਕਰਕੇ ਮੈਂ ਕਹਾਂਗਾ ਜਿਹੜੇ ਇਸ ਵੇਲੇ ਸਾਡੇ ਧਾਰਮਿਕ ਅਹੁਦਿਆਂ ਤੇ ਕਾਬਜ਼ ਨੇ ਲੋਕ, ਉਹ ਤੁਹਾਡੇ ਤੋਂ ਡਰਦੇ ਕਿਉਂ ਨੇ?
ਮੇਰੇ ਕੋਲ ਕਾਹਦੇ ਡਰਦੇ ਨੇ ਜੀ, ਸਿਧਾਂਤ ਕੋਲੋਂ ਹੀ ਡਰਦੇ ਨੇ। ਅਸਲ 'ਚ ਕਾਰਨ ਕੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਦੋ ਤਖਤ ਦੂਜੇ ਲੈ ਲਓ, ਹਜ਼ੂਰ ਸਾਹਿਬ ਹੈ, ਪਟਨਾ ਸਾਹਿਬ ਹੈ, ਉਹਨਾਂ ਨਾਲ ਉਹਨਾਂ ਦੀ ਸਿਧਾਂਤਕ ਏਕਤਾ ਹੈ ਕਿ ਉਹਨਾਂ ਨਾਲ ਉਹਨਾਂ ਦੀ ਮਰਿਆਦਾ ਮਿਲਦੀ ਹੈ, ਉਹਨਾਂ ਤੇ ਕਿਉਂ ਨਹੀਂ ਕੋਈ ਐਕਸ਼ਨ ਲੈਂਦੇ, ਉਹਨਾਂ ਨੂੰ ਨਾਲ ਬਿਠਾਉਂਦੇ ਨੇ।
ਹੂੰ
ਇਸ ਦਾ ਮਤਲਬ ਇਹ ਹੈ ਉਹ ਆਪ ਖੁਦ ਸਿਧਾਂਤ ਵਿਹੂਣੇ ਹੋ ਚੁੱਕੇ ਨੇ। ਜਿਹੜਾ ਸਿਧਾਂਤ ਦੀ ਗੱਲ ਕਰਦਾ ਉਹਦੇ ਤੋਂ ਪਰੇਸ਼ਾਨ ਹੁੰਦੇ ਨੇ, ਉਹ ਕਹਿੰਦੇ ਨੇ ਇਹ ਵੀ ਨਾ ਕਰੇ। ਕਈ ਵਾਰੀ ਇਹ ਹੁੰਦਾ ਹੈ ਕਿ ਮਨ ਮੈਂ ਕਿ ਵੀ ਇੱਕ ਐਗਜ਼ਾਮਪਲ ਦਿੰਦਾ ਹੁੰਦਾ ਕਿ ਸ਼ੀਸ਼ਾ ਜਿਹੜਾ ਹੈ ਉਹ ਕਿਸੇ ਦਾ ਧੜੇ ਦਾ ਨਹੀਂ ਹੁੰਦਾ, ਜਿਹੜਾ ਜਿਸ ਰੂਪ ਵਿੱਚ ਵੀ ਉਹਦੇ ਸਾਹਮਣੇ ਜਾਏਗਾ ਉਹਨੇ ਕਹਿਣਾ। ਪਰ ਜਿਹੜੇ ਬਦਸੂਰਤ ਲੋਕ ਹੁੰਦੇ ਨੇ ਉਹ ਸ਼ੀਸ਼ੇ ਉੱਤੇ ਚਾਹੁੰਦੇ ਨੇ ਕੋਈ ਰੁਮਾਲ ਪਾ ਦਿਓ, ਪਰਦਾ ਪਾ ਦਿਓ, ਕਿਉਂਕਿ ਉਹ ਆਪ ਉਹਦੇ ਸਾਹਮਣਾ ਕਰ ਨਹੀਂ ਸਕਦੇ।
ਹੂੰ ਹੂੰ
ਹੋਰ ਕੋਈ ਕਾਰਨ ਹੈ। ਜੇ ਮੈਨੂੰ ਛੇਕਦੇ ਨੇ ਤੇ ਕਹਿੰਦੇ ਨੇ ਜੀ ਇਹਦੇ ਨਾਲ ਕੋਈ ਨਾ ਵਰਤੇ, ਜਿਹਨੂੰ ਬੋਲਣ ਨਾ ਦਿਓ, ਮੇਰਾ ਬੋਲਿਆ ਜੇ ਉਹਨਾਂ ਨੂੰ ਨਹੀਂ ਚੰਗਾ ਲੱਗਦਾ, ਬਜਾਏ ਇਸ ਗੱਲ ਦੇ ਕਿ ਮੇਰੇ ਸਾਹਮਣੇ ਆ ਕੇ ਮੇਰੀ ਗੱਲਾਂ ਦਾ ਜਵਾਬ ਦੇਣ।
ਹੂੰ ਹੂੰ ਹੂੰ
ਅੱਜ ਵੀ ਮੈਂ ਤੁਹਾਡੇ ਸਾਹਮਣੇ ਇਹ ਸਾਹਮਣੇ ਮੰਗ ਕਰਦਾ ਵੀ ਜੇ ਉਹਨਾਂ ਨੂੰ ਮੇਰੇ ਤੇ ਕੋਈ ਵੀ ਇਤਰਾਜ਼ ਹੈ, ਧਾਰਮਿਕ, ਸਿਆਸੀ, ਮੇਰੇ ਪਰਸਨਲ ਜੀਵਨ ਦਾ ਕੋਈ ਵੀ, ਤਾਂ ਸਮਾਂ ਬਜਾਏ ਇਸ ਗੱਲ ਦੇ ਕਿ ਆਖਣ ਇਹਨੂੰ ਬੋਲਣ ਨਾ ਦਿਓ, ਆਓ ਉਹ ਵੀ ਆ ਜਾਣ, ਮੈਂ ਵੀ ਆ ਜਾਣਾ, ਸੰਗਤ ਦੇ ਵਿੱਚ ਬੈਠ ਕੇ ਮੇਰੇ ਤੇ ਸਵਾਲ ਕਰ ਰਹੇ, ਮੇਰੇ ਕੋਲ ਜਵਾਬ ਲੈ ਲੈਣ, ਮੈਂ ਜਿਹੜੇ ਸਵਾਲ ਕਰਨਾ ਮੈਨੂੰ ਜਵਾਬ ਦੇ ਦੇਣ। ਸੱਚ ਅੱਜ ਵੀ ਮੈਂ ਇਹ ਮੰਗ ਕਰਦਾ।
ਬਿਲਕੁਲ, ਬਹੁਤ ਹਾਂ, ਇਹ ਤਾਂ ਖੁੱਲ੍ਹਾ ਚੈਲੰਜ ਹੈ ਇੱਕ ਤਰ੍ਹਾਂ ਦਾ, ਹੈ ਨਾ? ਸਿੱਖ ਜਿਹੜੇ ਹੈਗੇ ਨੇ ਵਿਸ਼ਵ ਭਰ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚ ਰਹਿੰਦੇ ਨੇ, ਚਾਹੇ ਪੰਜਾਬ ਦੇ ਨੇ ਚਾਹੇ ਬਾਹਰ ਦੇ ਨੇ, ਉਹ ਮਹਿਸੂਸ ਕਰਦੇ ਨੇ ਕਿ ਲੰਮਾ ਸਮਾਂ ਹੋ ਗਿਆ ਸਰਬੱਤ ਖਾਲਸਾ ਨਹੀਂ ਬੁਲਾਇਆ ਗਿਆ। ਕੁਝ ਅਜਿਹੇ ਵੱਡੇ ਫੈਸਲੇ ਨੇ ਜਿਨ੍ਹਾਂ ਨੂੰ ਸਰਬੱਤ ਖਾਲਸਾ ਰਾਹੀਂ ਹੱਲ ਕੀਤਾ ਜਾਣਾ ਚਾਹੀਦਾ। ਤੁਸੀਂ ਕੀ ਮਹਿਸੂਸ ਕਰਦੇ ਹੋ?
ਇਹ ਇੱਕ ਬੜੀ ਹਾਸੋਹੀਣੀ ਜਿਹੀ ਗੱਲ ਗੱਲ ਬਣ ਗਈ ਹੈ।
ਕਦੀ ਸਰਬੱਤ ਖਾਲਸਾ ਹੁੰਦਾ ਸੀ ਤਾਂ ਵੱਖ-ਵੱਖ ਸਥਾਨਾਂ ਤੋਂ ਆਗੂ, ਧੜਿਆਂ ਦੇ ਵੀ ਲੋਕ ਜਾਂ ਸ਼ਹਿਰਾਂ ਦੇ, ਦੇਸ਼ਾਂ ਦੇ, ਕੰਟਰੀਆਂ ਦੇ ਲੋਕ ਜਿਹੜੇ ਸਿੱਖੀ ਨਾਲ ਸੰਬੰਧ ਰੱਖਦੇ ਸਨ, ਉਹਨਾਂ ਨੂੰ ਬੁਲਾ ਕੇ ਕੋਈ ਰਾਏ ਕਿਸੇ ਮਸਲੇ ਤੇ ਲੈਣ ਵਾਸਤੇ ਤੇ ਫੈਸਲਾ ਕਰਨ ਵਾਸਤੇ ਸਰਬੱਤ ਖਾਲਸਾ ਬੁਲਾਇਆ ਜਾਂਦਾ ਸੀ। ਇਹ ਮਿਸਲਾਂ ਵੇਲੇ ਵੀ ਚੱਲਿਆ, ਮਿਸਲਾਂ ਵੱਖ-ਵੱਖ ਥਾਵਾਂ ਤੋਂ ਆ ਕੇ ਇਕੱਠੇ ਬੈਠ ਕੇ ਫੈਸਲੇ ਕਰਦੀਆਂ ਸਨ। ਹੁਣ ਇਹ ਸਾਰੀ ਚੀਜ਼ ਤੇ ਕਬਜ਼ਾ ਕਰਨ ਲਈ ਪਿਛਲੇ ਦਿਨਾਂ ਵਿੱਚ, ਮੈਨੂੰ ਮੇਰੀ ਸੇਵਾ ਕਾਲ ਦੇ ਦਰਮਿਆਨ ਦੀ ਗੱਲ ਹੈ, ਸਰਬੱਤ ਖਾਲਸੇ ਦਾ ਮਸਲਾ ਹੋਣਾ, ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਨੇ ਇੱਕ ਆਵਾਜ਼ ਉਠਾਈ ਕਿ ਆ ਜਿਹੜੀ ਸ਼੍ਰੋਮਣੀ ਕਮੇਟੀ ਹੈ ਇਹ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਉਹਨਾਂ ਵੱਲੋਂ ਚੁਣੀ ਹੋਈ ਹੈ, ਇਸ ਲਈ ਇਹ ਚੁਣੀ ਹੋਈ ਜਮਾਤ ਆਪਣੇ ਆਪ ਵਿੱਚ ਸਰਬੱਤ ਖਾਲਸਾ, ਕਿਉਂਕਿ ਸਾਰੇ ਸਿੱਖਾਂ ਦੀ ਚੁਣੀ ਹੋਈ।
ਹੂੰ, ਬਿਲਕੁਲ।
ਅਬ ਇਹਨਾਂ ਦਾ ਫੈਸਲਾ ਸਰਬੱਤ ਖਾਲਸੇ ਦਾ ਫੈਸਲਾ ਹੈ। ਜਦੋਂ ਤੁਹਾਨੂੰ ਯਾਦ ਹੋਵੇਗਾ, ਮੇਰੇ ਖਿਆਲ ਉੱਨੀ ਸੌ ਚੁਰਾਨਵੇਂ ਪਚਾਨਵੇਂ ਦੀ ਗੱਲ ਹੈ, ਇਹਨਾਂ ਨੇ ਇੱਕ ਵਰਲਡ ਸਿੱਖ ਸੰਮੇਲਨ ਬੁਲਾਇਆ ਸੀ।
ਠੀਕ ਹੈ।
ਉਹਦੇ ਤੇ ਇਹਨਾਂ ਦੇ ਲਫ਼ਜ਼ ਸਨ ਵੀ ਸੌ ਕਰੋੜ ਰੁਪਇਆ ਲੱਗ ਗਿਆ। ਤੇ ਫੈਸਲੇ ਕੀ, ਇੱਕ ਇਹਨਾਂ ਨੇ ਕੌਂਸਲ ਬਣਾਈ ਸੀ, ਵਿਸ਼ਵ ਸਿੱਖ ਕੌਂਸਲ। ਤੇ ਬਾਅਦ ਵਿੱਚ ਮੈਂ ਇਹਨਾਂ ਨੂੰ ਇੱਕ ਜਵਾਬ ਦਿੱਤਾ ਸੀ, ਇੱਕ ਲਫ਼ਜ਼ ਕਹੇ ਸਨ ਉਹਨਾਂ ਦੇ ਨਾਂ 'ਚ ਵੀ ਭਲਿਓ, ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣੇ ਆਪ ਵਿੱਚ ਸਰਬੱਤ ਖਾਲਸਾ ਹੈ, ਕਿਸੇ ਸਰਬੱਤ ਖਾਲਸਾ ਦੀ ਲੋੜ ਨਹੀਂ, ਇਹ ਫੈਸਲਾ ਕਰ ਲਵੇ, ਤੇ ਫਿਰ ਆਹ ਸੌ ਕਰੋੜ ਖਰਚ ਕਰਕੇ ਆ ਇੱਕ ਫੈਸਲਾ ਕਰਨ ਦੀ ਕੀ ਲੋੜ ਸੀ?
ਕੀ ਲੋੜ ਸੀ? ਹੂੰ।
ਇੱਥੇ ਕਰ ਲੈਂਦੇ, ਸੌ ਕਰੋੜ ਕੌਮ ਦਾ ਬਰਬਾਦ ਕੀਤਾ। ਹਾਂਜੀ, ਇਹ ਕਰਦੇ। ਹੁਣ ਇੱਥੇ ਉਦੋਂ ਅੱਗੇ ਮਸਲਾ ਆ ਗਿਆ ਵੀ ਪਹਿਲਾਂ ਤਾਂ ਸਰਬੱਤ ਖਾਲਸਾ ਖਤਮ ਹੋਇਆ ਕਿ ਸ਼੍ਰੋਮਣੀ ਕਮੇਟੀ ਹੀ ਸਰਬੱਤ ਖਾਲਸਾ। ਹੁਣ ਸ਼੍ਰੋਮਣੀ ਕਮੇਟੀ ਦਾ ਫੈਸਲਾ ਲਿਫਾਫਿਆਂ ਚੋਂ ਨਿਕਲਣ ਲੱਗ ਪਿਆ ਵਿਅਕਤੀਗਤ। ਹੁਣ ਇਹਦਾ ਮਤਲਬ ਇੱਕ ਲਿਫਾਫਾ ਜਿਹੜਾ ਉਹ ਸਰਬੱਤ ਖਾਲਸਾ ਹੈ। ਮਸਲਾ ਤਾਂ ਇੱਥੇ ਹੈ, ਜਿੰਨੀ ਦੇਰ ਅਸੀਂ ਸਰਬੱਤ ਖਾਲਸੇ ਦੀ ਉਸ ਸ਼ਕਤੀ ਨੂੰ, ਹਰ ਵਿਅਕਤੀ ਦੇ ਦੇ ਵਿਚਾਰਧਾਰਾ ਨੂੰ ਸੁਣਨ ਦੇ, ਮੈਂ ਕਈ ਵਾਰ ਕਹਿੰਦਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਕਬੂਲਣ ਵਾਲਾ ਸਿਧਾਂਤ ਦਾ ਇੱਕ ਗੱਲ ਸਮਝਣ ਵਾਲੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਕੀ ਹੈ, ਆਪਣੀ ਗੱਲ ਦ੍ਰਿੜਤਾ ਨਾਲ ਕਹੇ।
ਤੁਹਾਡੀ ਗੱਲ ਤੋਂ ਬਹੁਤ ਸਪਸ਼ਟ ਹੋ ਗਈ ਹੈ ਗੱਲ, ਕਿਉਂਕਿ ਤੁਸੀਂ ਇੱਕ ਤਰ੍ਹਾਂ ਨਾਲ ਸਿੱਧੇ ਢੰਗ ਨਾਲ ਹੀ ਕਹਿ ਦਿੱਤੀ ਇਹ ਗੱਲ ਕਿ ਇੱਕ ਲਿਫਾਫਾ ਸਰਬੱਤ ਖਾਲਸਾ ਹੋ ਗਿਆ। ਉਹ ਸਾਰੇ ਸਿੱਖ ਜਾਣਦੇ ਨੇ ਕਿ ਲਿਫਾਫਾ ਕਿਹਦਾ ਹੈਗਾ, ਹੈ ਨਾ?
ਚਲੋ
ਜੇ ਇੱਕ ਸਮੇਂ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲ ਤਖਤ ਦੇ ਜਥੇਦਾਰ ਨੇ ਸਰੋਪਾ ਵੀ ਦਿੱਤਾ ਸੀ ਇੱਕ ਜਿਹੜੇ ਅੰਗਰੇਜ਼ ਅਫਸਰ ਸਨ ਇੱਥੇ, ਤੇ ਹੁਣ ਪਿਛਲੇ ਜਿਹੜੇ ਪਿਛਲੇ ਦਿਨਾਂ ਦੌਰਾਨ ਮੈਨੂੰ ਯਾਦ ਹੈ ਕਿ ਸਾਰਿਆਂ ਨੂੰ ਪਤਾ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਫਖਰੇ ਕੌਮ ਦਾ ਅਵਾਰਡ ਵੀ ਦਿੱਤਾ ਗਿਆ। ਕੀ ਇਹਦੇ 'ਚ ਸਮਾਨਾਂਤਰਤਾ ਕੀ ਦੇਖਦੇ ਹੋ ਤੁਸੀਂ?
ਨਹੀਂ ਜੀ, ਇਹ ਤਾਂ ਆਪਾਂ ਬਜਾਏ ਬਜਾਏ ਮੇਰੇ ਤੇ ਸਵਾਲ ਸਵਾਲ ਕਰਨ ਦੇ, ਮੈਂ ਸਮਝਦਾ ਉਹਨਾਂ ਕੋਲ ਕਰਨਾ ਚਾਹੀਦਾ।
ਵੀ ਦੱਸੋ ਤੁਸੀਂ ਕਿਹੜੀ ਚੀਜ਼ ਵੇਖੀ, ਕੋਈ ਚੀਜ਼ ਤਾਂ ਸਾਹਮਣੇ ਲਿਆਓ ਕੌਮ ਦੇ ਵੀ ਇਸ ਗੱਲ ਦੇ ਬਦਲੇ ਵਿੱਚ, ਜਾਂ ਕੌਮ ਦੀ ਆਵਾਜ਼ ਜਾਂ ਉਹਨਾਂ ਦੀਆਂ ਲਿਖਤਾਂ ਜਾਂ ਉਹਨਾਂ ਦੇ ਸਬੂਤ ਜਿਹੜੇ ਤੁਹਾਡੇ ਸਾਹਮਣੇ ਪੇਸ਼ ਕੀਤੇ ਗਏ ਨੇ, ਉਹਨਾਂ ਦਾ ਆਧਾਰ ਬਣਾ ਕੇ ਫਖਰੇ ਕੌਮ ਦਾ ਅਵਾਰਡ ਦਿਓ। ਸਾਨੂੰ ਅਵਾਰਡ ਨਾਲ ਵਿਰੋਧ ਨਹੀਂ, ਸਵਾਲ ਤਾਂ ਇਹ ਵੀ ਕਿਸ ਯੋਗ ਜਾਂ ਅਯੋਗ ਨਾਲ ਦਾ ਮਸਲਾ ਇਹ ਤੁਸੀਂ, ਬਲਕਿ ਮੈਂ ਕਹਿੰਦਾ ਮੇਰੇ ਦੀ ਬਜਾਏ ਇਹ ਸਵਾਲ ਉਹਨਾਂ ਤੇ ਕਰੋ।
ਅਕਾਲੀ ਦਲ ਬਾਦਲ ਦੀ ਜਿਹੜੀ ਰਣਨੀਤੀ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ ਤਾਲਮੇਲ ਦੀ ਜਾਂ ਹੋਰ, ਪਰ ਬਹੁਤੇ ਜਿਹੜੇ ਬੁੱਧੀਜੀਵੀ ਸਿੱਖ ਨੇ ਉਹ ਸੋਚਦੇ ਨੇ ਕਿ ਕੇਂਦਰ ਸਰਕਾਰ ਨੂੰ, ਕੁਝ ਕੇਂਦਰ ਦੀਆਂ ਏਜੰਸੀਆਂ ਨੂੰ ਕੈਪਟਨ ਅਮਰਿੰਦਰ ਸਿੰਘ ਵਰਗੇ ਕਿਸੇ ਵੀ ਕਾਂਗਰਸ ਦੇ ਵਿਅਕਤੀ ਨਾਲੋਂ ਪ੍ਰਕਾਸ਼ ਸਿੰਘ ਬਾਦਲ ਜ਼ਿਆਦਾ ਸੂਟ ਕਰਦੇ ਨੇ, ਉਹ ਜ਼ਿਆਦਾ ਉਹਨਾਂ ਦਾ।
ਇਹ ਵੀ ਜੀ ਸਿਆਸੀ ਜਿਹਾ ਮਸਲਾ ਹੈ, ਇਹਦਾ ਸਵਾਲ ਦਾ ਬਹੁਤਾ ਮੇਰੇ ਨਾਲ ਸੰਬੰਧ ਰੱਖਦਾ ਵੀ ਨਹੀਂ।
ਹੂੰ
ਹਾਂਜੀ, ਇਹ ਸਵਾਲ ਹੈ ਵੀ ਜਦੋਂ ਲੋੜ ਹੁੰਦੀ ਹੈ, ਜਦੋਂ ਆਪਣੇ ਚੁਰਾਸੀ ਦੇ ਹਾਲਾਤ ਵਾਪਰੇ ਨੇ, ਕਾਂਗਰਸ ਨਾਲ ਮਿਲ ਕੇ ਇਸੇ ਅਕਾਲੀ ਦਲ ਨੇ ਉਹਨਾਂ ਦੀ ਮਰਜ਼ੀ ਨਾਲ ਬਣਾਈ ਮਿਨਿਸਟਰੀ ਬਣਾਈ, ਬਰਨਾਲੇ ਦੇ ਵਕਤ ਬਣੀ, ਸਮਝੌਤੇ ਹੋਏ।
ਹੂੰ ਹਾਂਜੀ,
ਜਦੋਂ ਇਹਨਾਂ ਦੀ ਸਿਆਸ ਸਿਆਸਤ ਅੰਦਰ ਕੋਈ ਧਰਮ ਇਮਾਨ ਨਹੀਂ ਹੁੰਦਾ, ਜਦੋਂ ਇਹਨਾਂ ਨੂੰ ਜਿਹੜੀ ਚੀਜ਼ ਸੂਟ ਕਰਦੀ ਹੋਵੇ ਉੱਥੇ ਇਹ ਉਹ ਚੰਗੇ ਹੁੰਦੇ ਨੇ, ਜਦੋਂ ਤੱਕ ਦੂਜਾ ਸੂਟ ਕਰਦਾ ਹੋਵੇ ਉਹ ਹੁੰਦੇ ਹੁੰਦੇ ਵਿਰੋਧੀ ਹੁੰਦੇ ਨੇ।
ਹੂੰ
ਜਿਸੇ ਕਹੀਏ ਨਾ, ਉਹੋ ਹੀ ਅਮਰਿੰਦਰ ਸਿੰਘ ਇਹਨਾਂ ਕੋਲ ਆ ਗਿਆ ਸੀ ਤਾਂ ਠੀਕ ਸੀ, ਉਦੋਂ ਚੁਰਾਸੀ ਦੇ ਹਾਲਾਤ ਵਾਪਰ ਚੁੱਕੇ ਸਨ ਉਦੋਂ ਹੀ।
ਹੂੰ
ਹੁਣ ਜੇ ਇਹਨਾਂ ਕੋਲ ਨਹੀਂ ਰਿਹਾ ਤਾਂ ਉਹ ਬਹੁਤ ਮਾੜਾ ਹੈ। ਤਾਂ ਸਿਆਸੀ ਕੰਮਾਂ ਵਿੱਚ ਮੈਂ ਇਸ ਲਈ ਤੁਹਾਨੂੰ ਲਫ਼ਜ਼ ਕਿ ਵੀ ਮੇਰੀ ਮੇਰਾ ਸਬਜੈਕਟ ਸਿਆਸਤ ਨਹੀਂ, ਫਿਰ ਵੀ ਇਹ ਮੈਂ ਇੰਨੀ ਗੱਲ ਕਹਾਂਗਾ ਵੀ ਸਿਆਸੀ ਲੋਕਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਅੱਜ ਜਿਹੜਾ ਉਹਨਾਂ ਵਾਸਤੇ ਸੂਟ ਕਰਦਾ ਹੋਵੇ ਬਹੁਤ ਚੰਗਾ ਹੈ, ਕੱਲ੍ਹ ਨਾ ਸੂਟ ਕਰਦਾ ਹੋਵੇ ਬਹੁਤ ਮਾੜਾ ਹੈ।
ਦਸਮ ਗ੍ਰੰਥ ਬਾਰੇ ਕੀ ਕਹੋਗੇ?
ਤੁਹਾਨੂੰ ਯਾਦ ਹੈ,
ਦਸਮ ਗ੍ਰੰਥ ਬਾਰੇ ਮੈਂ ਗੱਲ ਕਰਨੀ ਚਾਹੁੰਦਾ, ਦਸਮ ਗ੍ਰੰਥ ਬਾਰੇ ਕੀ ਕਹੋਗੇ?
ਮੈਂ ਸਮਝਦਾ ਵੀ ਇਹ ਤਾਂ ਗੱਲ ਕੌਮ ਵੀ ਮੰਨਦੀ ਹੈ, ਇਹ ਵੀ ਮੰਨਦੇ ਨੇ ਕਿ ਦਸਮ ਗ੍ਰੰਥ ਨਾਮ ਦੇ ਕਿਸੇ ਗ੍ਰੰਥ ਨੂੰ, ਚਲੋ ਕਿਉਂਕਿ ਇਸ ਦਾ ਅਸਲ ਨਾਮ ਤਾਂ ਬਚਿੱਤਰ ਨਾਟਕ ਹੈ, ਇਹ ਬੜੀ ਤਿੰਨ ਚਾਰ ਵਾਰੀਆਂ ਦਾ ਨਾਮ ਬਦਲਿਆ, ਜਿਹਦਾ ਕਈ ਵਾਰੀ ਨਾਮ ਬਦਲਿਆ ਜਾਏ ਪਹਿਲਾਂ ਤਾਂ ਉਸ ਗ੍ਰੰਥ ਦੀ ਹੋਂਦ ਹੀ ਸ਼ੱਕੀ ਹੋ ਜਾਂਦੀ, ਸ਼ੱਕੀ ਹੋ ਜਾਂਦੀ।
ਕ੍ਰੈਡੀਬਿਲਟੀ ਤੇ ਵੀ। ਹਾਂ।
ਪਰ ਚਲੋ ਬਚਿੱਤਰ ਨਾਟਕ ਦੇ ਸੰਬੰਧ ਵਿੱਚ ਜਿਹਦਾ ਨਾਂ ਅਖੌਤੀ ਹੁਣ ਦਸਮ ਗ੍ਰੰਥ ਵੀ ਰੱਖਿਆ ਹੋਇਆ ਨੇ, ਹੁਣ ਤਾਂ ਇਹਨਾਂ ਦਸਮ ਗੁਰੂ ਗ੍ਰੰਥ ਸਾਹਿਬ ਕਰਤਾ, ਜਿਹੜਾ ਬਿਲਕੁਲ ਹੀ ਸਿੱਖੀ ਨਾਲ ਇੱਕ ਜ਼ਿਆਦਤੀ ਹੈ।
ਹੂੰ
ਜਦੋਂ ਕਿ ਇਹ ਮੰਨਦੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਗੁਰਿਆਈ ਦਿੱਤੀ ਹੈ। ਇਹ ਦੋ ਹਜ਼ਾਰ ਛੇ ਵਿੱਚ ਵੀ ਤਖਤ ਸਾਹਿਬ ਤੋਂ ਫੈਸਲਾ ਹੋ ਚੁੱਕਾ ਹੈ, ਹੁਣ ਵੀ ਵੀ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦਿੱਤੀ ਗਈ। ਜਦੋਂ ਸਾਡਾ ਗੁਰੂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਦੂਜਾ ਕੋਈ ਗੁਰੂ ਨਹੀਂ, ਉਹਦੇ ਤੇ ਗੁਰੂ ਸ਼ਬਦ ਲਿਖਣਾ ਵੀ ਮੁਨਾਸਬ ਨਹੀਂ। ਜਿਹੜਾ ਗੁਰੂ ਨਹੀਂ ਉਹਦੀ ਕਿਸੇ ਰਚਨਾ ਨੂੰ ਗੁਰਬਾਣੀ ਕਹਿਣਾ ਵੀ ਮੁਨਾਸਬ ਨਹੀਂ।
ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਰਚਨਾ ਹੀ ਗੁਰਬਾਣੀ ਹੈ। ਜੇ ਕਿਸੇ ਹੋਰ ਗ੍ਰੰਥ ਵਿੱਚ ਕੋਈ ਚਾਰ ਗੱਲਾਂ ਚੰਗੀਆਂ ਹਨ ਵੀ, ਤੇ ਉਹ ਚੰਗੀਆਂ ਗੱਲਾਂ ਪੜ੍ਹੀਆਂ ਜਾ ਸਕਦੀਆਂ ਨੇ।
ਹੂੰ ਹਾਂ ਬਿਲਕੁਲ।
ਜ਼ਰੂਰੀ ਨਹੀਂ ਕਿ ਉਹਨੂੰ ਮੱਥਾ ਵੀ ਟੇਕਿਆ ਜਾਏ, ਜ਼ਰੂਰੀ ਨਹੀਂ ਕਿ ਉਹਦੇ ਅਖੰਡ ਪਾਠ ਵੀ ਹੋਣ, ਤੇ ਜ਼ਰੂਰੀ ਨਹੀਂ ਕਿ ਉਹਨੂੰ ਅਸੀਂ ਗੁਰੂ ਵੀ ਮੰਨੀਏ ਤੇ ਗੁਰਬਾਣੀ ਵੀ ਕਹੀਏ।
ਹੂੰ
ਜੇ ਕੋਈ ਵਿੱਚ ਚੰਗੀ ਗੱਲ ਹੈ ਤਾਂ ਉਹਨੂੰ ਪੜ੍ਹ ਲਓ, ਕੋਈ ਪੜ੍ਹ ਲਵੇ ਜਿਹਨੂੰ ਜਿਹਨੂੰ ਚੰਗੀ ਲੱਗਦੀ ਹੈ। ਪਰ ਸਾਡਾ ਗੁਰੂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਉਸੇ ਦੀ ਬਾਣੀ ਹੀ ਗੁਰਬਾਣੀ ਹੈ, ਉਸੇ ਦਾ ਪ੍ਰਕਾਸ਼। ਦੇਖੋ ਨਾ, ਆਪਾਂ ਇੱਕ ਪਾਸੇ ਕਹਿੰਦੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਜਿੱਥੇ ਗੁਰਦੁਆਰੇ ਵਿੱਚ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਚਾਹੀਦਾ।
ਹੋਣਾ ਚਾਹੀਦਾ।
ਜੇ ਉੱਥੇ ਚਾਰ ਮੂਰਤੀਆਂ ਰੱਖੀਆਂ ਹੋਣ ਤਾਂ ਅਸੀਂ ਕਹਿੰਦੇ ਮੰਦਰ ਹੈ, ਇੱਥੇ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਹੋ ਸਕਦਾ।
ਹੂੰ ਹੂੰ ਬਿਲਕੁਲ।
ਜੇ ਉੱਥੇ ਚਾਰ ਮੂਰਤੀਆਂ ਕਰਕੇ ਉਹ ਮੰਦਰ ਹੈ, ਦੇਵੀ ਦੇਵਤਿਆਂ ਦੀ ਮੂਰਤੀਆਂ ਕਰਕੇ ਮੰਦਰ ਹੈ, ਉੱਥੇ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਹੋ ਸਕਦਾ।
ਹੂੰ ਹੂੰ
ਤੇ ਜਿਸ ਗ੍ਰੰਥ ਵਿੱਚ ਹੈ ਹੀ ਦੇਵੀ ਦੇਵਤਿਆਂ ਦੀ ਮੂਰਤੀਆਂ ਦੇ ਤੇ ਉਹਨਾਂ ਦੀ ਪੂਜਾ ਦੇ ਹੀ ਸਾਰੀ ਗੱਲਬਾਤ ਹੈ, ਉਹ ਉਹ ਕਿਵੇਂ ਨਾਲ ਬਰਾਬਰ ਪ੍ਰਕਾਸ਼ ਹੋ ਸਕਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ?
ਕਿਵੇਂ ਹੋ ਸਕਦਾ?
ਸੋ ਆਹ ਮਸਲੇ ਨੇ ਸਾਡੇ, ਇਹਨਾਂ ਨੂੰ ਲੈ ਕੇ ਅਸੀਂ ਕੌਮ ਨੂੰ ਜਾਗਰਤ ਕਰਨਾ ਚਾਹੁੰਦੇ ਹਾਂ।
ਪੰਜਾਬ ਦੇ ਵਿੱਚ ਡੇਰਾਵਾਦ ਜਿਹੜਾ ਹੈ ਇਸ ਵੇਲੇ ਆਪਣੀ ਚਰਮ ਸੀਮਾ ਦੇ ਉੱਤੇ ਹੈ। ਦੋ ਸੌ ਤਿੰਨ ਸੌ ਤੋਂ ਵੱਧ ਡੇਰੇ ਇਸ ਵੇਲੇ ਪੰਜਾਬ ਦੇ ਵਿੱਚ ਸਰਗਰਮੀ ਨਾਲ ਕੰਮ ਕਰ ਰਹੇ ਨੇ। ਵੱਖ-ਵੱਖ ਢੰਗ ਤਰੀਕਿਆਂ ਨਾਲ ਮਾਰਕੀਟਿੰਗ ਕਰਕੇ ਉਹ ਭੋਲੇ ਭਾਲੇ ਲੋਕਾਂ ਨੂੰ ਫਸਾ ਰਹੇ ਨੇ। ਤੁਹਾਡੇ ਜਿਹੜੀ ਸ਼ੁਰੂ ਤੋਂ ਹੀ ਜਿਹੜੇ ਵਿਚਾਰ ਨੇ ਉਹ ਡੇਰਾਵਾਦ ਦੇ ਖਿਲਾਫ ਨੇ। ਤੁਸੀਂ ਕੁਝ ਸਾਡੇ ਜ਼ਰੀਏ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ?
ਮੈਂ ਅਰਜ਼ ਕਰਾਂ, ਡੇਰਾਵਾਦ ਜਿਹੜਾ ਉਹ ਵੀ ਸਿਆਸਤ ਦੀ ਵਿੱਚੋਂ ਜਨਮ ਲੈਣ ਵਾਲਾ ਹੈ। ਡੈਮੋਕ੍ਰੇਸੀ ਨੂੰ ਵੋਟਾਂ ਦੀ ਲੋੜ ਹੁੰਦੀ ਹੈ। ਇਹ ਸਿਆਸੀ ਲੋਕਾਂ ਦੇ ਵੋਟ ਬੈਂਕ। ਪਿਛਲੇ ਦਿਨਾਂ 'ਚ ਮੈਨੂੰ ਇਹ ਸਵਾਲ ਕੈਨੇਡਾ ਵਿੱਚ ਇੱਕ ਟੀ ਵੀ ਸਟੇਸ਼ਨ ਹੈ, ਉਹਨਾਂ ਨੇ ਵੀ ਇਹ ਸਵਾਲ ਕੀਤਾ ਸੀ। ਮੈਂ ਉੱਥੇ ਇੱਕ ਲਫ਼ਜ਼ ਕਹਿ ਸੀ, ਕਹਿੰਦਾ ਜੀ ਇਹਨਾਂ ਦੇ ਸ਼ਰਧਾਲੂ ਨੇ। ਮੈਂ ਕਿਹਾ ਬਦਲ ਗਏ ਨੇ, ਕਿਸ ਤਰ੍ਹਾਂ? ਮੈਂ ਕਿਹਾ ਅੱਗੇ ਸਨ ਡੇਰਿਆਂ ਦੇ ਸ਼ਰਧਾਲੂ, ਧਰਮ ਦੇ ਸ਼ਰਧਾਲੂ, ਉਹ ਹੁਣ ਜਾਗ ਪਏ ਨੇ, ਹੁਣ ਪਤਾ ਲੱਗਿਆ ਵੀ ਇਹ ਧਾਰਮਿਕ ਨਹੀਂ, ਪਖੰਡੀ ਨੇ। ਹੁਣ ਅਖੇ ਜੀ ਹੁਣ ਵੀ ਬੜੇ ਨੇ। ਮੈਂ ਕਿਹਾ ਹੁਣ ਪਤਾ ਨਹੀਂ ਕਿਹੜੇ ਨੇ। ਹੁਣ ਉਹਨਾਂ ਨੂੰ, ਹੁਣ ਉਹ ਲੋਕ ਨੇ ਜਿਨ੍ਹਾਂ ਨੇ ਕਿਸੇ ਸਿਆਸਤ ਕੋਲੋਂ ਜਾ ਕੇ, ਕਿਸੇ ਆਫਿਸ ਵਿੱਚੋਂ, ਕਿਸੇ ਮਿਨਿਸਟਰ ਕੋਲੋਂ ਕੋਈ ਕੰਮ ਲੈਣਾ, ਉਹਨਾਂ ਨੂੰ ਪਤਾ ਵੀ ਇਹ ਹੁਣ ਕਿਉਂਕਿ ਸਿਆਸੀ ਹੋ ਗਏ ਨੇ, ਇਸ ਵਾਸਤੇ ਸਾਨੂੰ ਸਿੱਧਾ ਕਿਸੇ ਮਿਨਿਸਟਰ ਕੋਲ ਪਹੁੰਚ ਕਰਨੀ ਔਖੀ ਹੈ। ਡੇਰੇ ਦੇ ਕਿਸੇ ਸੰਤ ਕੋਲ ਜਾ ਕੇ ਆਖਾਂਗੇ ਜੀ ਜ਼ਰਾ ਫੋਨ ਕਰ ਦਿਓ, ਇਹਦੇ ਫੋਨ 'ਤੇ ਸਾਡਾ ਕੰਮ ਹੋ ਜਾਣਾ। ਇਸ ਲਈ ਹੁਣ ਜਿਹੜੇ ਸ਼ਰਧਾਲੂ ਨੇ ਉਹ ਇਹਨਾਂ ਕੋਲੋਂ ਸਿਆਸੀ ਕੰਮ ਲੈਣ ਲਈ ਬਣੇ ਨੇ ਤੇ ਇਹਨਾਂ ਦਾ ਫਾਇਦਾ ਸਿਆਸਤ ਉਠਾ ਰਹੀ ਹੈ, ਉਹਨਾਂ ਨੂੰ ਵੋਟ ਬੈਂਕ ਦੀ ਲੋੜ ਹੈ। ਇਸ ਵਾਸਤੇ ਉਹ ਆਏ ਦਿਨ ਆਪਣੇ ਵੋਟ ਬੈਂਕ ਵਧਾ ਰਹੇ ਨੇ। ਹੁਣ ਡੇਰੇ 'ਚ ਡੇਰੇ ਨਵੇਂ ਬਣ ਰਹੇ ਨੇ, ਸੰਤ ਨਵੇਂ ਉੱਠ ਰਹੇ ਨੇ।
ਸਮਾਂ ਬਹੁਤ ਘੱਟ ਆ ਆਪਣੇ ਕੋਲ। ਇਹ ਸਾਰੀ ਜਿਹੜੀ ਆਪਣੀ ਗੱਲਬਾਤ ਹੋਈ ਹੈ, ਇਸ ਦਾ ਨਤੀਜਾ ਇਹੋ ਨਿਕਲਦਾ ਕਿ ਸਿੱਖੀ ਨੂੰ, ਸਿੱਖ ਕੌਮ ਨੂੰ ਕਾਫੀ ਵਿਚਾਰਧਾਰਕ ਸਿੱਖ ਜਿਹੜਾ ਹੈ ਜਦੋਂ ਤੱਕ ਉਹ ਸਮੂਹ ਦੇ ਰੂਪ ਵਿੱਚ ਜਾਂ ਕੁਝ ਧੜਿਆਂ ਦੇ ਰੂਪ ਵਿੱਚ ਵਿਚਰਦਾ, ਉਹਦਾ ਕੌਮ ਨੂੰ ਨੁਕਸਾਨ ਹੁੰਦਾ। ਪਰ ਜਦੋਂ ਅਸੀਂ ਕਿਤੇ ਵੀ ਵਿਦੇਸ਼ਾਂ 'ਚ ਹੁੰਦੇ ਹਾਂ, ਚਾਹੇ ਹਜ਼ਾਰਾਂ ਲੱਖਾਂ ਗੋਰਿਆਂ 'ਚ ਹੋਈਏ, ਚਾਹੇ ਯੂਪੀ ਬਿਹਾਰ 'ਚ ਭਈਆਂ 'ਚ ਵਿਚਰਦੇ ਹੋਈਏ, ਚਾਹੇ ਦੱਖਣ 'ਚ ਹੋਈਏ, ਕਿਤੇ ਜਦੋਂ ਮੈਂ ਇਕੱਲਾ ਵੀ ਜਾਂਦਾ, ਪੱਗ ਬੰਨ੍ਹੀ ਹੁੰਦੀ ਹੈ ਸਿਰ 'ਤੇ, ਲੋਕਾਂ 'ਚ ਵਿਚਰਦਾ ਨਾ, ਤਾਂ ਇੱਕ ਮਾਣ ਜਿਹਾ ਮਹਿਸੂਸ ਹੁੰਦਾ, ਸਾਰੇ ਮੇਰੇ ਵੱਲ ਦੇਖਦੇ ਨੇ, ਸਤਿਕਾਰ ਨਾਲ ਬੋਲਦੇ ਨੇ ਸਰਦਾਰ ਜੀ। ਤਾਂ ਉਹ ਇੱਕ ਆਪਣੇ ਮੰਦਰ ਜਿਹੜਾ ਦਿਮਾਗ ਹੈ, ਇੱਕ ਵਿਚਾਰਧਾਰਾ ਪੈਦਾ ਹੁੰਦੀ ਹੈ ਨਿੱਜ ਦੀ, ਅਤੇ ਉਦੋਂ ਗੁਰੂ ਨਾਲ ਆਸਥਾ ਵੀ ਵੱਧਦੀ ਹੈ ਅਤੇ ਇੱਕ ਮਹਿਸੂਸ ਹੁੰਦਾ, ਇੱਕ ਮਾਣ ਜਿਹਾ ਮਹਿਸੂਸ ਹੁੰਦਾ ਕਿ ਮੈਂ ਸਿੱਖ ਹਾਂ। ਕੀ ਉਸ ਲੈਵਲ 'ਤੇ ਸਿੱਖਾਂ ਨੂੰ ਵਿਚਰਨਾ ਚਾਹੀਦਾ ਜਾਂ ਸਮੂਹ ਧੜੀਬੰਦੀ ਰੂਪ ਦੇ ਵਿੱਚ ਉਹ ਜ਼ਿਆਦਾ?
ਕਰਾਂ, ਇੱਕ ਤਾਂ ਕੇਵਲ ਸਰੂਪ ਨਹੀਂ, ਸਰੂਪ ਤੇ ਸਿਧਾਂਤ ਦੋਨੋਂ ਚੀਜ਼ਾਂ ਇਕੱਠੀਆਂ ਹੋਣੀਆਂ ਚਾਹੀਦੀਆਂ। ਚਿੱਟਾ ਕੋਟ ਪਾਇਆ ਹੋਵੇ, ਵਿਚਰ ਰਿਹਾ ਹੋਵੇ ਕਿਸੇ ਹਸਪੀਟਲ 'ਤੇ, ਅਸੀਂ ਅੰਦਾਜ਼ਾ ਲਾ ਲੈਂਦੇ ਕਿ ਡਾਕਟਰ ਹੈ।
ਹੂੰ।
ਕਾਲਾ ਕੋਟ ਪਾਇਆ ਹੋਵੇ, ਅਦਾਲਤ ਦੇ ਨੇੜੇ ਕਿਤੇ ਵਿਚਰ ਰਿਹਾ ਹੋਵੇ, ਅਸੀਂ ਸਮਝਦੇ ਹਾਂ ਵੀ ਇਹ ਕੋਈ ਲਾਇਰ ਵਕੀਲ ਹੈ ਉਹ। ਪਰ ਜੇ ਉਹਨੇ ਵਕਾਲਤ ਕੀਤੀ ਨਾ ਹੋਵੇ, ਐਵੇਂ ਕਾਲਾ ਕੋਟ ਪਾ ਕੇ ਤੇ ਇਸ ਲਈ ਸਾਡੇ ਕੋਲ ਦੋਨੋਂ ਹੀ ਚੀਜ਼ਾਂ ਹੋਣੀਆਂ ਚਾਹੀਦੀਆਂ। ਉਹਦਾ ਫਾਇਦਾ ਕੀ ਹੋਏਗਾ ਕਿ ਜਦੋਂ ਸਿੱਖ ਸਿਧਾਂਤਕ ਤੌਰ ਤੇ ਵੀ ਕਾਲੇ ਕੋਟ ਵਾਲਾ ਤੇ ਚਿੱਟੇ ਕੋਟ ਵਾਲਾ ਉਹ ਆਪਣੀ ਡਿਗਰੀ ਲੈ ਕੇ ਸਿੱਖੀ ਸਿਧਾਂਤ ਨਾਲ ਜੀਵਨ ਗੁਜ਼ਾਰੇਗਾ, ਤਾਂ ਉਹ ਲੋਕ ਜਿਹੜੇ ਅੱਜ ਸਾਡੇ ਕੇਵਲ ਸਰੂਪ ਨੂੰ ਵੇਖ ਕੇ ਸਾਡੇ ਤੇ ਭਰੋਸਾ ਕਰਦੇ ਨੇ ਤੇ ਕਈ ਵਾਰ ਸਾਡੇ ਗਲਤ ਕੰਮਾਂ ਤੋਂ ਉਹਨਾਂ ਨੂੰ ਨਫ਼ਰਤ ਵੀ ਹੁੰਦੀ ਹੈ। ਫਾਰ ਐਗਜ਼ਾਮਪਲ, ਮੈਂ ਸੱਚ ਕਹਿਣ ਤੋਂ ਕਦੀ ਸੰਕੋਚ, ਅੱਜ ਕੀ ਹੈ, ਗੁਰਦੁਆਰਾ ਸਥਾਨ ਕੋਈ ਜਿੱਥੇ ਝਗੜੇ ਨਹੀਂ, ਹਰ ਥਾਂ ਤੇ, ਦੇਸ਼ ਵਿੱਚ ਵੀ ਵਿਦੇਸ਼ਾਂ 'ਚ। ਅੱਜ ਜਿੰਨੇ ਭਾਵੇਂ ਇਲੈਕਸ਼ਨ ਇੱਥੇ ਹੋਣ, ਇੱਥੇ ਵੀ ਲੜਾਈਆਂ ਹੁੰਦੀਆਂ ਨੇ, ਗੋਲੀਆਂ ਚੱਲਦੀਆਂ ਨੇ, ਸ਼ਰਾਬਾਂ ਵੰਡੀਆਂ ਜਾਂਦੀਆਂ। ਬਾਹਰ ਕੇਸ ਚੱਲਦੇ ਨੇ, ਉੱਥੇ ਜ਼ਰਾ ਸਿੱਧਾ ਇਸ ਤਰ੍ਹਾਂ ਲੜਾਈਆਂ ਨਹੀਂ ਹੁੰਦੀਆਂ, ਉੱਥੇ ਕੇਸ ਚੱਲਦੇ ਨੇ, ਅਦਾਲਤਾਂ ਵਿੱਚ ਜਾਂਦੇ ਹੈ, ਤਾਂ ਪਰੇਸ਼ਾਨੀ ਨਾ। ਇਸ ਗੱਲ ਵਿੱਚੋਂ ਕੱਢਣ ਲਈ ਸਾਡੇ ਕੋਲ ਜ਼ਰੂਰੀ ਸੀ ਵੀ ਅਸੀਂ ਸਿੱਖ ਸਿਧਾਂਤ ਨੂੰ ਜਾਣੀਏ। ਜੇ ਅਸੀਂ ਸਿੱਖ ਸਰੂਪ ਤੇ ਸਿੱਖ ਸਿਧਾਂਤ ਦੋਹਾਂ ਚੀਜ਼ਾਂ ਨੂੰ ਲੈ ਕੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਜੀਵਨ ਜਿਉਣਾ ਸਿੱਖਾਂਗੇ, ਤਾਂ ਫਿਰ ਸਾਡਾ ਸਰੂਪ ਹਰ ਥਾਂ ਤੇ ਤੇ ਕਹਿੰਦੇ ਨੇ ਹਮੇਸ਼ਾ ਲਈ ਐਵਰਗਰੀਨ ਹੋਵੇਗਾ। ਇਹ ਨਹੀਂ ਵੀ ਅੱਜ ਸਾਡੇ ਤੇ ਕੋਈ ਸਤਿਕਾਰ ਕਰੇ, ਕੱਲ੍ਹ ਨੂੰ ਸਾਡੇ ਕੋਲ ਕੋਈ ਨਫ਼ਰਤ ਕਰੇ। ਹਮੇਸ਼ਾ ਵਾਸਤੇ ਅਸੀਂ ਸੰਸਾਰ ਅੰਦਰ ਸਤਿਕਾਰ ਪਾ ਸਕਾਂਗੇ ਜੇ ਸਾਡੇ ਕੋਲ ਦੋਨੋਂ ਚੀਜ਼ਾਂ ਹੋਣਗੀਆਂ।
ਪ੍ਰੋਫੈਸਰ ਸਾਹਿਬ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਸਾਡੇ ਸ਼ੋਅ ਦੇ ਵਿੱਚ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।